ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਂ ਸੁੱਖੀ ਹੈ। ਮੇਰਾ ਵਿਆਹ ਮੇਰੇ ਪਿਓ ਨੇ ਛੋਟੀ ਉਮਰ ਵਿੱਚ ਹੀ ਕਰ ਦਿੱਤਾ ਸੀ। ਮੇਰੀ ਮਾਂ ਤਾਂ ਮੈਨੂੰ ਪੰਜ ਸਾਲਾਂ ਦੀ ਨੂੰ ਹੀ ਛੱਡ ਕੇ ਰੱਬ ਨੂੰ ਪਿਆਰੀ ਹੋ ਗਈ ਸੀ। ਮੇਰੇ ਪਿਓ ਤਾਂ ਸਿਰੇ ਦਾ ਸ਼ਰਾਬੀ ਸੀ। ਉਸ ਨੂੰ ਤਾਂ ਬਸ ਆਪਣੀ ਸ਼ਰਾਬ ਨਾਲ ਹੀ ਮਤਲਬ ਸੀ। ਮੇਰੀ ਮਾਂ ਵੀ ਇਸੇ ਦੁੱਖ ਵਿੱਚ ਹੀ ਆਪਣੀ ਜਗ੍ਹਾ ਜਾਨ ਗਵਾ ਲਈ ਸੀ। ਜਦੋਂ ਦੀ ਮੈਂ ਸੁਰਤ ਸੰਭਾਲੀ ਸੀ, ਮੇਰਾ ਪਿਓ ਤਾਂ ਹਰ ਰੋਜ਼ ਸ਼ਰਾਬ ਪੀ ਕੇ ਮੇਰੀ ਮਾਂ ਨੂੰ ਕੁੱਟਦਾ ਸੀ ਅਤੇ ਇੱਕ ਦਿਨ ਮੇਰੀ ਮਾਂ ਅਤੇ ਮੇਰੇ ਪਿਓ ਦੇ ਵਿੱਚ ਅਜਿਹੀ ਲੜਾਈ ਹੋਈ ਕਿ ਉਸ ਨੇ ਚੱਕ ਕੇ ਮੇਰੀ ਮਾਂ ਦੇ ਸਿਰ ਉੱਤੇ ਸੋਟੀ ਮਾਰ ਦਿੱਤੀ ਸੀ। ਮਾਂ ਤਾਂ ਥਾਂ 'ਤੇ ਹੀ ਬੌਂਦਲ ਗਈ ਸੀ। ਉਦੋਂ ਮੈਂ ਪੰਜ ਸਾਲ ਦੀ ਸੀ, ਮੈਨੂੰ ਪੂਰੀ ਸਮਝ ਨਹੀਂ ਸੀ। ਮੇਰਾ ਤਾਂ ਕੋਈ ਚਾਚਾ ਤਾਇਆ ਵੀ ਨਹੀਂ ਸੀ ਅਤੇ ਨਾ ਹੀ ਕੋਈ ਭਰਾ ਸੀ, ਬਸ ਇੱਕ ਪਿਓ ਹੀ ਸੀ ਅਤੇ ਉਹ ਬਹੁਤ ਸਿਰੇ ਦਾ ਸ਼ਰਾਬੀ ਸੀ। ਮੇਰੇ ਪਿਓ ਤੋਂ ਡਰਦੇ ਮੇਰੇ ਨਾਨਕੇ ਵੀ ਸਾਡੇ ਨਾਲ ਵਰਤਦੇ ਨਹੀਂ ਸੀ। ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ। ਮੈਂ ਤਾਂ ਕਦੇ ਆਪਣੇ ਮਾਮੇ ਮਾਮੀ ਦਾ ਮੂੰਹ ਤੱਕ ਨਹੀਂ ਦੇਖਿਆ ਸੀ। ਮੇਰਾ ਨਾਨਾ ਨਾਨੀ ਤਾਂ ਮੇਰੇ ਜਨਮ ਤੋਂ ਪਹਿਲਾਂ ਹੀ ਮਰ ਗਏ ਸੀ, ਪਿਆਰੇ ਹੋ ਗਏ ਸੀ। ਮੇਰੀ ਮਾਂ ਤੋਂ ਮਗਰੋਂ ਮੇਰੇ ਮਾਮਾ ਮਾਮੀ ਨੇ ਕਦੇ ਵੀ ਮੇਰੀ ਸਾਰ ਨਹੀਂ ਲਈ ਸੀ। ਮੇਰੇ ਪਿਓ ਨੂੰ ਤਿੰਨ ਕਿੱਲੇ ਜ਼ਮੀਨ ਦੇ ਆਉਂਦੇ ਸੀ, ਪਰ ਉਸ ਨੇ ਤਾਂ ਸਾਰੀ ਜ਼ਮੀਨ ਸ਼ਰਾਬ ਅਤੇ ਜੂਏ ਵਿੱਚ ਹੀ ਵੇਚ ਦਿੱਤੀ ਸੀ। ਹੁਣ ਅਸੀਂ ਘਰੋਂ ਬਹੁਤ ਗਰੀਬ ਸੀ ਅਤੇ ਮਸਾਂ ਹੀ ਬਸ ਗੁਜ਼ਾਰਾ ਕਰਦੀ ਸੀ। ਮੈਂ ਸਿਰਫ ਪੰਜ ਕਲਾਸਾਂ ਹੀ ਪੜ੍ਹੀ ਸੀ ਅਤੇ ਉਸ ਤੋਂ ਬਾਅਦ ਮੇਰੇ ਪਿਓ ਨੇ ਮੈਨੂੰ ਪੜ੍ਹਨ ਨੂੰ ਹੀ ਹਟਾ ਲਿਆ ਸੀ। ਤਾਂ ਮੈਂ ਆਪਣੇ ਆਂਢ ਗੁਆਂਢ ਦੀਆਂ ਆਪਣੀਆਂ ਚਾਚੀਆਂ ਤਾਈਆਂ ਦੇ ਨਾਲ ਦਿਹਾੜੀ ਕਰਨ 'ਚ ਜਾਂਦੀ ਹੁੰਦੀ ਸੀ ਅਤੇ ਜਿਹੜੇ ਚਾਰ ਪੈਸੇ ਜੁੜਦੇ ਸੀ, ਉਹਦੇ ਨਾਲ ਮਸਾਂ ਹੀ ਘਰ ਦਾ ਦਾਲ ਪਾਣੀ ਚੱਲਦਾ ਸੀਗਾ। ਕਦੇ ਕਦੇ ਤਾਂ ਮੈਨੂੰ ਭੁੱਖੇ ਨੂੰ ਵੀ ਸੌਣਾ ਪੈਂਦਾ ਸੀ। ਮੇਰੇ ਪਿਓ ਨੇ ਤਾਂ ਕਦੇ ਮੇਰੇ ਹੱਥ 'ਤੇ ਰੁਪਈਆ ਵੀ ਨਹੀਂ ਰੱਖਿਆ ਸੀ। ਮੈਂ ਅਜੇ ਸਤਾਰਾਂ ਸਾਲਾਂ ਦੀ ਸੀ ਅਤੇ ਜਦੋਂ ਮੇਰੇ ਪਿਓ ਨੇ ਆਪਣੇ ਹੀ ਵਰਗਾ ਇੱਕ ਜਵਾਈ ਲੱਭਿਆ ਸ਼ਰਾਬੀ ਅਤੇ ਮੈਨੂੰ ਸ਼ਰਾਬੀ ਦੇ ਨਾਲ ਤੋਰ ਦਿੱਤਾ। ਮੇਰਾ ਘਰ ਵਾਲਾ ਵੀ ਸਿਰੇ ਦਾ ਸ਼ਰਾਬੀ ਸੀ। ਮੈਂ ਤਾਂ ਕਦੇ ਕਦੇ ਸੋਚਦੀ ਸੀ ਕਿ ਪਿਓ ਦੇ ਘਰੋਂ ਤਾਂ ਮੈਨੂੰ ਕਦੇ ਸੁੱਖ ਨਹੀਂ ਮਿਲਿਆ, ਕੀ ਪਤਾ ਅਗਲੇ ਘਰੋਂ ਸੁੱਖ ਮਿਲ ਜਾਵੇ, ਪਰ ਕਹਿੰਦੇ ਆ ਨਾ ਕਿ ਕਿਸਮਤ ਕਿਸੇ ਕਿਸੇ ਦੀ ਹੀ ਰੰਗ ਦਿਖਾਉਂਦੀ ਹੈ, ਪਰ ਮੇਰੀ ਕਿਸਮਤ ਤਾਂ ਸ਼ਾਇਦ ਰੱਬ ਨੇ ਹਨੇਰੇ ਵਿੱਚ ਲਿਖੀ ਸੀ। ਮੈਂ ਤਾਂ ਦੁੱਖਾਂ ਵਿੱਚ ਹੀ ਜਨਮ ਲਿਆ ਸੀ ਅਤੇ ਦੁੱਖਾਂ ਵਿੱਚ ਹੀ ਅਗਲੇ ਦੇ ਘਰ ਚਲੀ ਗਈ। ਉੱਥੇ ਮੇਰੀ ਸੱਸ ਸੀ। ਮੇਰੀ ਸੱਸ ਵੀ ਬਸ ਦਿਹਾੜੀ ਕਰਕੇ ਕੰਮ ਚਲਾਉਂਦੀ ਸੀ। ਮੇਰਾ ਘਰ ਵਾਲਾ ਤਾਂ ਕੋਈ ਕੰਮ ਨਹੀਂ ਕਰਦਾ ਸੀ, ਬਸ ਸਾਰਾ ਦਿਨ ਵਿਹਲਾ ਹੀ ਪਿਆ ਰਹਿੰਦਾ ਸੀ। ਜੇ ਕਿਤੇ ਦਿਹਾੜੀ ਜਾਂਦਾ ਚਲਾ ਵੀ ਜਾਂਦਾ ਤਾਂ ਸਾਨੂੰ ਤਾਂ ਕਦੇ ਪੈਸਾ ਨਹੀਂ ਫੜਾਇਆ ਸੀ। ਮੇਰੀ ਸੱਸ ਮੈਨੂੰ ਕਹਿੰਦੀ, ਪੁੱਤ, ਮੈਂ ਤਾਂ ਸੋਚਦੀ ਸੀ ਕਿ ਜੇ ਇਹਦਾ ਵਿਆਹ ਕਰ ਦਿੱਤਾ ਤਾਂ ਸ਼ਾਇਦ ਇਹ ਸੁਧਰ ਜਾਵੇ, ਪਰ ਲੱਗਦਾ ਆਪਣੇ ਦੋਹਾਂ ਦੀ ਕਿਸਮਤ ਵਿੱਚ ਦੁੱਖ ਹੀ ਲਿਖਿਆ।
ਪਰ ਮੇਰੀ ਸੱਸ ਸੁਭਾਅ ਦੀ ਬਹੁਤ ਚੰਗੀ ਸੀ। ਉਸ ਨੇ ਮੇਰੇ ਨਾਲ ਕਦੇ ਲੜ ਕੇ ਨਹੀਂ ਦੇਖਿਆ ਸੀ। ਉਹ ਤਾਂ ਮੈਨੂੰ ਆਪਣੀ ਧੀ ਤਰ੍ਹਾਂ ਰੱਖਦੀ ਸੀ। ਪਰ ਮੇਰਾ ਘਰ ਵਾਲਾ ਕਦੇ-ਕਦੇ ਸ਼ਰਾਬ ਪੀ ਕੇ ਮੈਨੂੰ ਕੁੱਟ ਦਿੰਦਾ ਸੀ। ਮੈਂ ਉਸ ਨੂੰ ਟੋਕ ਦਿੰਦੀ ਤਾਂ ਉਹ ਇੰਨੀ ਸ਼ਰਾਬ ਨਾ ਪੀਆ ਕਰ, ਤਾਂ ਉਹ ਆਪਣੇ ਮਨ ਆਪਣੇ ਮਨ ਮਨ ਹੀ ਕਰਦਾ ਸੀ। ਮੇਰੀ ਸੱਸ ਬਸ ਪਿੰਡ ਵਿੱਚ ਜਿਹੜੇ ਵੱਡੇ ਵੱਡੇ ਘਰ ਸੀ, ਉਹਨਾਂ ਵਿੱਚ ਘਰੇ ਕੰਮ ਕਰਦੀ ਸੀ, ਆਪਣੇ 'ਤੇ ਗੁਜ਼ਾਰਾ ਕਰਦੀ ਸੀਗੀ। ਅਤੇ ਮੈਨੂੰ ਵੀ ਕਹਿੰਦੀ ਸੀ, ਪੁੱਤ ਮੇਰੇ, ਮੇਰਾ ਦਿਲ ਨਹੀਂ ਕਰਦਾ ਤੈਨੂੰ ਆਪਣੇ ਨਾਲ ਹੀ ਕੰਮ 'ਤੇ ਲੈ ਜਾਵਾਂ, ਪਰ ਕੀ ਕਰਾਂ, ਜ਼ਮਾਨੇ ਤੋਂ ਡਰ ਲੱਗਦਾ। ਜੇ ਤੈਨੂੰ ਇਕੱਲੀ ਨੂੰ ਵੀ ਘਰੇ ਛੱਡਿਆ ਤਾਂ ਆਂਢ ਗੁਆਂਢ ਦੇ ਲੋਕਾਂ ਦਾ ਕੀ ਪਤਾ ਹੈ, ਲੋਕ ਤਾਂ ਬਸ ਐਵੇਂ ਹੀ ਗੱਲਾਂ ਬਣਾਉਂਦੇ ਆ। ਕਿਸੇ ਇਸੇ ਕਰਕੇ ਤੂੰ ਬਸ ਮੇਰੇ ਨਾਲ ਹੀ ਕੰਮ 'ਤੇ ਚਲੀ ਜਾਇਆ ਕਰ, ਨਾਲੇ ਚਾਰ ਪੈਸੇ ਆਪਣੇ ਵੀ ਬਣ ਜਾਇਆ ਕਰਨਗੇ। ਮੇਰੀ ਸੱਸ ਨੂੰ ਵੀ ਮੇਰੇ ਪਿਓ ਦਾ ਪਤਾ ਸੀ ਕਿ ਇਹਦਾ ਪਿਓ ਵੀ ਸ਼ਰਾਬੀ ਹੈ। ਮੇਰੀ ਸੱਸ ਤਾਂ ਆਪ ਚਾਰ ਪੰਜ ਘਰਾਂ ਦਾ ਕੰਮ ਕਰਦੀ ਅਤੇ ਮੈਨੂੰ ਸਿਰਫ ਉਹ ਇੱਕੋ ਘਰੇ ਹੀ ਕੰਮ ਦੇ ਨਾਲ ਲੈ ਕੇ ਜਾਂਦੀ ਸੀ। ਸਰਪੰਚਾਂ ਦਾ ਘਰ ਸੀ। ਘਰ ਵਿੱਚ ਇੱਕ ਸਰਪੰਚ ਅਤੇ ਦੂਜੀ ਸਰਪੰਚਣੀ ਸੀ। ਸਰਪੰਚ ਦਾ ਵਿਆਹ ਵੀ ਛੋਟੀ ਉਮਰ ਵਿੱਚ ਹੋਇਆ ਸੀ ਅਤੇ ਸਰਪੰਚ ਦੇ ਮਾਂ ਪਿਓ ਸ਼ਹਿਰ ਰਹਿੰਦੇ ਸੀਗੇ। ਸਿਰਫ ਸਰਪੰਚ ਹੀ ਇੱਥੇ ਰਹਿੰਦਾ ਸੀ। ਪਹਿਲਾਂ ਉਹ ਵੀ ਸ਼ਹਿਰ ਰਹਿੰਦਾ ਸੀ, ਪਰ ਜਦੋਂ ਉਹ ਇਸ ਪਿੰਡ ਦਾ ਸਰਪੰਚ ਬਣਿਆ ਸੀ ਅਤੇ ਫਿਰ ਉਹ ਪਿੰਡ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਸਰਪੰਚ ਦਾ ਸੁਭਾਅ ਤਾਂ ਬਹੁਤ ਵਧੀਆ ਸੀ, ਪਰ ਸਰਪੰਚਣੀ ਥੋੜ੍ਹੀ ਖੁੱਲ੍ਹੇ ਹੀ ਸੁਭਾਅ ਦੀ ਸੀ। ਮੈਨੂੰ ਤਾਂ ਦੇਖਣ ਵਿੱਚ ਹੀ ਬਹੁਤ ਚੁਸਤ ਚਲਾਕ ਲੱਗਦੀ ਸੀ। ਉਹਨਾਂ ਦੇ ਘਰ ਵਿੱਚ ਸਫਾਈ ਦਾ ਕੰਮ ਅਤੇ ਹੋਰ ਰਸੋਈ ਦਾ ਕੰਮ ਵੀ ਕਰਦੀ ਹੁੰਦੀ ਅਤੇ ਇੱਕ ਦਿਨ ਮੈਨੂੰ ਸਰਪੰਚਣੀ ਕਹਿੰਦੀ ਕਿ ਸੁੱਖੀ, ਤੂੰ ਤਾਂ ਬਹੁਤ ਸੋਹਣੀ ਆ, ਤਾਂ ਤੇਰੇ ਮਾਪਿਆਂ ਨੇ ਤੇਰੇ ਬਾਰੇ ਕੁਝ ਵੀ ਨਹੀਂ ਸੋਚਿਆ ਅਤੇ ਮੈਨੂੰ ਇੱਕ ਸ਼ਰਾਬੀ ਦੇ ਨਾਲ ਤੋਰ ਦਿੱਤਾ। ਫਿਰ ਮੈਂ ਸਰਪੰਚਣੀ ਨੂੰ ਸਾਰੀ ਗੱਲ ਦੱਸੀ ਕਿ ਭੈਣੇ, ਮੇਰਾ ਪਿਓ ਵੀ ਸ਼ਰਾਬ ਹੀ ਪੀਂਦਾ ਸੀ ਅਤੇ ਉਹਨੂੰ ਆਪਣੀ ਸ਼ਰਾਬ ਦੇ ਨਾਲ ਹੀ ਮਤਲਬ ਸੀ। ਜੇ ਮੈਂ ਆਪਣੇ ਪਿਓ ਨੂੰ ਟੋਕਦੀ ਹੁੰਦੀ ਤਾਂ ਉਹ ਮੇਰੇ ਨਾਲ ਲੜ ਪੈਂਦਾ ਸੀ ਅਤੇ ਇਸੇ ਕਰਕੇ ਉਹਨੇ ਮੈਨੂੰ ਤਾਂ ਅਗਲੇ ਆਪਣੇ ਗਲੋਂ ਲਾਹ ਦਿੱਤਾ ਅਤੇ ਸ਼ਰਾਬੀ ਦੇ ਲੜ ਬੰਨ੍ਹ ਦਿੱਤਾ। ਸ਼ੁਕਰ ਆ ਰੱਬ ਦਾ ਕਿ ਮੇਰੀ ਸੱਸ ਚੰਗੀ ਹੈ, ਨਹੀਂ ਤਾਂ ਮੇਰੀ ਜ਼ਿੰਦਗੀ ਨਰਕ ਸੀ। ਸਰਪੰਚਣੀ ਮੈਨੂੰ ਆਪਣੇ ਪੁਰਾਣੇ ਕੱਪੜੇ ਵੀ ਦੇ ਦਿੰਦੀ ਅਤੇ ਮੈਂ ਉਹਦੇ ਕੱਪੜੇ ਪਾਉਂਦੀ ਸੀ। ਉਹ ਤਾਂ ਆਪ ਹਰ ਰੋਜ਼ ਨਿੱਤ ਨਵੇਂ ਕੱਪੜੇ ਪਾਉਂਦੀ ਸੀ ਅਤੇ ਜਿਹੜੇ ਉਹਨੂੰ ਪਸੰਦ ਨਹੀਂ ਹੁੰਦੇ ਸੀ ਸੂਟ, ਉਹ ਮੈਨੂੰ ਦੇ ਦਿੰਦੀ ਸੀ। ਮੇਰਾ ਤਾਂ ਸਰਪੰਚਣੀ ਦਾ ਨਾਪ ਵੀ ਇੱਕ ਹੀ ਸੀ। ਜੇ ਉਹਨਾਂ ਦੇ ਘਰੇ ਕੋਈ ਸਬਜ਼ੀ ਬਚਦੀ ਹੁੰਦੀ ਤਾਂ ਉਹ ਵੀ ਮੈਂ ਮੈਨੂੰ ਉਹਦੇ ਲਈ ਲੈ ਦਿੰਦੀ ਸੀ, ਲੈ ਜਾਂਦੀ ਅਤੇ ਮੈਂ ਇਸ ਲਈ ਇੰਨਾ ਹੀ ਬਹੁਤਾ ਸੀ। ਮੇਰੀ ਸੱਸ ਨੂੰ ਕਹਿੰਦੀ ਸੀ ਕਿ ਤੂੰ ਬਸ ਇਹਨਾਂ ਦੇ ਘਰਾਂ ਵਿੱਚ ਕੰਮ ਨੂੰ ਸਾਂਭ ਲੈ, ਬਾਕੀ ਘਰਾਂ ਵਿੱਚ ਤਾਂ ਮੈਂ ਆਪੇ ਆ ਜਾਇਆ ਕਰੂੰਗੀ। ਮੈਨੂੰ ਕਦੇ ਵੀ ਨਹੀਂ ਬੁਲਾਇਆ ਸੀ। ਮੈਂ ਬਸ ਆਪਣਾ ਕੰਮ ਕਰਦੀ ਅਤੇ ਆਪਣੇ ਘਰ ਵਾਪਸ ਆ ਜਾਂਦੀ ਸੀ। ਸਰਪੰਚਣੀ ਸਾਰਾ ਦਿਨ ਫੋਨ 'ਤੇ ਹੀ ਲੱਗੀ ਰਹਿੰਦੀ ਸੀ ਅਤੇ ਇੱਕ ਦਿਨ ਮੈਂ ਉਹਨਾਂ ਦੇ ਕਮਰੇ ਵਿੱਚ ਝਾੜੂ ਪੋਚਾ ਲਾਉਂਦੀ ਸੀ ਅਤੇ ਉਹ ਬਾਥਰੂਮ ਵਿੱਚ ਫੋਨ 'ਤੇ ਹੀ ਕਿਸੇ ਨਾਲ ਗੱਲ ਕਰਦੀ ਸੀ। ਸੋਚਿਆ ਕਿ ਜੇ ਉਹਨਾਂ ਉਹਨੇ ਗੱਲ ਕਰਨੀ ਹੈ ਤਾਂ ਉਹ ਆ ਕੇ ਵੀ ਗੱਲ ਕਰ ਸਕਦੀ ਹੈ। ਉਹਨੂੰ ਤਾਂ ਕੋਈ ਟੋ ਰੋਕ ਟੋਕ ਵੀ ਨਹੀਂ ਸੀ।
ਫਿਰ ਉਹ ਫੋਨ 'ਤੇ ਬਾਥਰੂਮ ਵਿੱਚ ਹੀ ਕਿਉਂ ਲੱਗੀ ਰਹਿੰਦੀ ਹੈ? ਜਦੋਂ ਮੈਂ ਬਾਥਰੂਮ ਦੇ ਗੇਟ ਕੋਲ ਝਾੜੂ ਮਾਰਨ ਲੱਗੀ ਤਾਂ ਮੇਰੇ ਕੰਨਾਂ ਵਿੱਚ ਆਵਾਜ਼ ਪਈ ਕਿ ਉਹ ਸ਼ਾਇਦ ਕਿਸੇ ਮੁੰਡੇ ਨਾਲ ਗੱਲ ਕਰਦੀ ਸੀ ਤੇ ਉਹਨੂੰ ਕਹਿੰਦੀ ਸੀ ਕਿ ਤੂੰ ਰਾਤ ਨੂੰ ਆਈ ਜੀ, ਅੱਜ ਰਾਤ ਨੂੰ ਵਿਆਹ 'ਤੇ ਜਾਣਗੇ ਤੇ ਮੈਂ ਘਰ ਵਿੱਚ ਇਕੱਲੀ ਹੋਵਾਂਗੀ ਤੇ ਮੈਂ ਵਿਆਹੀ ਵਿਆਹ 'ਤੇ ਵਿਆਹ ਤੇਰੀ ਜਾਣਾ, ਮੈਂ ਤਾਂ ਸਰਪੰਚ ਨੂੰ ਬਹਾਨਾ ਲਗਾ ਦੂੰਗੀ ਕਿ ਮੇਰੇ ਦਰਦ ਹੁੰਦਾ ਹੈ। ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਕਿ ਸਰਪੰਚ ਦੇ ਲੱਛਣ ਸਰਪੰਚਣੀ ਦੇ ਲੱਛਣ ਠੀਕ ਨਹੀਂ ਹੈਗੇ ਤੇ ਫਿਰ ਜਦੋਂ ਮੈਂ ਉਸ ਦੀ ਗੱਲ ਆਪਣੇ ਕੰਨਾਂ ਦੇ ਨਾਲ ਸੁਣ ਲਈ ਤਾਂ ਅੱਜ ਮੈਨੂੰ ਪੂਰਾ ਵਿਸ਼ਵਾਸ ਹੀ ਹੋ ਗਿਆ ਸੀ। ਆਪਣੇ ਦਿਲ ਵਿੱਚ ਸੋਚਦੀ ਸੀ ਕਿ ਜਿਨ੍ਹਾਂ ਨੂੰ ਆਪਣਾ ਘਰ-ਬਾਰ ਮਿਲਿਆ, ਇੰਨਾ ਸੋਹਣਾ ਘਰ ਵਾਲਾ ਮਿਲਿਆ ਤੇ ਉਹ ਵੀ ਬਾਹਰ ਮੂੰਹ ਮਾਰਦੀਆਂ। ਸਰਪੰਚ ਸੋਹਣਾ ਸੁਨੱਖਾ ਸੀ ਤੇ ਉਹਦੀ ਉਮਰ ਵੀ ਸਿਰਫ ਸਤਾਈ ਅਠਾਈ ਸਾਲ ਦੀ ਸੀ। ਹਜੇ ਤੱਕ ਉਹਨਾਂ ਦੇ ਕੋਈ ਜਵਾਕ ਨਹੀਂ ਸੀ ਹੋਇਆ। ਉਹਨਾਂ ਦੇ ਵਿਆਹ ਨੂੰ ਵੀ ਤਾਂ ਹਜੇ ਦੋ ਸਾਲ ਹੀ ਹੋਏ ਸੀ। ਸਰਪੰਚ ਦੇ ਮੰਮੀ ਪਾਪਾ ਤਾਂ ਕਦੇ-ਕਦੇ ਪਿੰਡ ਆਉਂਦੇ ਸੀ ਤੇ ਜ਼ਿਆਦਾਤਰ ਸ਼ਹਿਰ ਹੀ ਰਹਿੰਦੇ ਸੀ। ਸ਼ਹਿਰ ਉਹਨਾਂ ਦੀ ਧੀ ਰਹਿੰਦੀ ਸੀ ਤੇ ਉਹਨਾਂ ਦੇ ਘਰ ਵਾਲੇ ਦੀ ਮੌਤ ਹੋਈ ਸੀ। ਸ਼ਾਇਦ ਉਹ ਆਪਣੀ ਧੀ ਕੋਲ ਰਹਿੰਦੇ ਸੀ, ਇਸੇ ਕਰਕੇ ਉਹ ਪਿੰਡ ਨਹੀਂ ਆਉਂਦੇ ਸੀ। ਸਰਪੰਚ ਦੇ ਕੋਲ ਜ਼ਮੀਨ ਵੀ ਬਹੁਤ ਸੀ ਤੇ ਉਹਦੇ ਕੋਲ ਅੱਸੀ ਕਿੱਲੇ ਜ਼ਮੀਨ ਦੇ ਸੀ। ਸਰਪੰਚਣੀ ਤਾਂ ਸਾਰਾ ਦਿਨ ਐਸ਼ ਕਰਦੀ ਸੀ। ਉਹਦਾ ਤਾਂ ਕੰਮ ਸਿਰਫ ਸਜਣਾ ਸੰਵਾਰਨਾ ਸੀ ਤੇ ਫਿਰ ਵੀ ਉਹਨਾਂ ਉਹਨੂੰ ਇਸ ਘਰ ਵਿੱਚ ਤਕਲੀਫ ਸੀ। ਜਦੋਂ ਜਦੋਂ ਹੀ ਸਰਪੰਚ ਬਾਹਰ ਚਲਾ ਜਾਂਦਾ ਤਾਂ ਸਰਪੰਚਣੀ ਉਦੋਂ ਹੀ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਸੀ। ਹੁਣ ਤਾਂ ਉਹ ਸ਼ਰੇਆਮ ਮੇਰੇ ਸਾਹਮਣੇ ਹੀ ਗੱਲਾਂ ਕਰਨ ਲੱਗ ਪਈ ਸੀ। ਪਹਿਲਾਂ ਤਾਂ ਸਰਪੰਚਾਂ ਦੇ ਘਰੇ ਸਿਰਫ ਦੋ ਤਿੰਨ ਘੰਟੇ ਹੀ ਕੰਮ ਕਰਦੀ ਹੁੰਦੀ ਸੀ ਤੇ ਉਹ ਮੈਨੂੰ ਮਹੀਨੇ ਦਾ ਤਿੰਨ ਹਜ਼ਾਰ ਰੁਪਇਆ ਦਿੰਦੇ ਹੁੰਦੇ ਸੀ। ਫਿਰ ਝਾੜੂ ਪੋਚਾ ਤੇ ਭਾਂਡੇ ਮਾਂਜਣ ਦਾ ਹੀ ਕੰਮ ਕਰਦੀ ਸੀ। ਹੁਣ ਤਾਂ ਸਰਪੰਚ ਨੇ ਮੇਰੀ ਤਨਖਾਹ ਹੀ ਵਧਾ ਦਿੱਤੀ ਸੀ ਤੇ ਮੇਰੇ ਤੋਂ ਕੱਪੜੇ ਧਵਾਉਂਦੀ ਸੀ ਤੇ ਰਸੋਈ ਵਿੱਚ ਰੋਟੀ ਟੁੱਕ ਦਾ ਕੰਮ ਵੀ ਕਰਾਉਂਦੀ ਸੀ। ਮੇਰਾ ਸਾਰਾ ਦਿਨ ਉੱਥੇ ਹੀ ਲੰਘ ਜਾਂਦਾ ਸੀ। ਮੈਨੂੰ ਵੀ ਚਾਰ ਪੈਸੇ ਬਣ ਜਾਂਦੇ ਸੀ ਤਾਂ ਮੈਂ ਵੀ ਖੁਸ਼ ਸੀ। ਉੱਧਰੋਂ ਮੇਰੀ ਸੱਸ ਵੀ ਖੁਸ਼ ਸੀ। ਮੈਂ ਚੰਗਾ ਖਾਂਦੀ ਸੀ ਤੇ ਹੁਣ ਮੈਂ ਚੰਗਾ ਹੀ ਪਾਉਂਦੀ ਸੀ। ਮੇਰੇ ਕਦੇ ਵੀ ਮਾੜਾ ਸੂਟ ਨਹੀਂ ਸੀ ਪਾਇਆ ਹੁੰਦਾ। ਮੈਨੂੰ ਸਰਪੰਚਣੀ ਕਹਿੰਦੀ ਸੀ ਕਿ ਤੂੰ ਸਾਡੇ ਘਰ ਵਿੱਚ ਰਹਿਣਾ ਤਾਂ ਬਣ ਠਣ ਕੇ ਰਿਹਾ ਕਰ। ਕਿਸੇ ਨੂੰ ਇਹ ਨਾ ਲੱਗੇ ਕਿ ਇਹ ਕੰਮ ਵਾਲੀ ਹੈ। ਤੂੰ ਹੀ ਸਾਰੇ ਰਿਸ਼ਤੇਦਾਰਾਂ ਤੇ ਆਉਣ ਜਾਣ ਵਾਲਿਆਂ ਨੂੰ ਚਾਹ ਪਾਣੀ ਫੜਾਉਣਾ ਹੁੰਦਾ। ਸਰਪੰਚਣੀ ਤਾਂ ਸਰਪੰਚ ਨੂੰ ਵੀ ਕਦੇ ਰੋਟੀ ਨਹੀਂ ਫੜਾਉਂਦੀ ਸੀ, ਉਹਨੂੰ ਵੀ ਮੈਂ ਫੜਾਉਂਦੀ ਸੀ। ਪਹਿਲਾਂ ਤਾਂ ਸਰਪੰਚ ਮੇਰੇ ਤੋਂ ਰੋਟੀ ਨਹੀਂ ਫੜਦਾ ਹੁੰਦਾ, ਮੈਨੂੰ ਕਹਿ ਦਿੰਦਾ ਹੁੰਦਾ ਸੀ ਕਿ ਮੈਂ ਆਪੇ ਚੱਕ ਕੇ ਖਾ ਲੂੰਗਾ। ਫਿਰ ਜਦੋਂ ਮੈਂ ਰੋਟੀ ਨਾ ਫੜਾਉਂਦੀ ਤਾਂ ਸਰਪੰਚਣੀ ਮੇਰੇ ਨਾਲ ਲੜਦੀ ਤੇ ਗੁੱਸੇ ਹੋ ਜਾਂਦੀ ਕਿ ਤੈਨੂੰ ਮੈਂ ਕਹਿੰਦੀ ਹਾਂ ਨਾ, ਤੂੰ ਰੋਟੀ ਕਿਉਂ ਨਹੀਂ ਫੜਾਉਂਦੀ? ਫਿਰ ਹੀ ਮੈਂ ਸਰਪੰਚ ਨੇ ਰੋਟੀ ਫੜਾਉਂਦੀ ਤਾਂ ਉਹ ਕੱਪੜੇ ਪ੍ਰੈਸ ਕਰਨ ਤੱਕ ਵੀ ਮੇਰੀ ਹੀ ਜ਼ਿੰਮੇਵਾਰੀ ਸੀ ਤੇ ਮੈਂ ਸਰਪੰਚ ਦਾ ਹਰ ਇੱਕ ਚੀਜ਼ ਦਾ ਖਿਆਲ ਰੱਖਦੀ ਹੁੰਦੀ ਸੀ, ਕਿਉਂਕਿ ਮੈਨੂੰ ਸਰਪੰਚਣੀ ਨੇ ਕਿਹਾ ਸੀ।
ਇਹ ਤੇਰੀ ਜ਼ਿੰਮੇਵਾਰੀ ਹੈ, ਤਾਂ ਪੈਸੇ ਮੈਂ ਤੈਨੂੰ ਇਸੇ ਕੰਮ ਦੇ ਹੀ ਦਿੰਦੀ ਹਾਂ। ਕਦੇ-ਕਦੇ ਤਾਂ ਮੈਨੂੰ ਲੱਗਦਾ ਹੁੰਦਾ ਸੀ ਕਿ ਮੈਂ ਹੀ ਸਰਪੰਚ ਦੇ ਘਰ ਵਾਲੀ ਹਾਂ। ਮੈਨੂੰ ਤਾਂ ਇਸੇ ਤਰ੍ਹਾਂ ਮਹਿਸੂਸ ਹੁੰਦਾ ਸੀ, ਪਰ ਮੈਂ ਕਦੇ ਵੀ ਆਪਣੀ ਹੱਦ ਟੱਪੀ ਨਹੀਂ ਸੀ, ਕਿਉਂਕਿ ਮੈਂ ਤਾਂ ਪਹਿਲਾਂ ਹੀ ਦੁੱਖਾਂ ਦੀ ਮਾਰੀ ਸੀ। ਮੈਨੂੰ ਪਤਾ ਸੀ ਕਿ ਜੇ ਮੈਂ ਕੋਈ ਗਲਤੀ ਕਰ ਦਿੱਤੀ ਤਾਂ ਮੇਰੇ ਸਹੁਰੇ ਪਿੰਡ ਵਿੱਚ ਮੇਰੀ ਹੀ ਬਦਨਾਮੀ ਹੋਊਗੀ। ਮੈਂ ਤਾਂ ਸਿਰਫ ਆਪਣੇ ਕੰਮ ਨਾਲ ਹੀ ਕੰਮ ਮਤਲਬ ਰੱਖਦੀ ਹੁੰਦੀ ਸੀ। ਇੱਕ ਦਿਨ ਮੈਨੂੰ ਸਰਪੰਚਣੀ ਕਹਿੰਦੀ ਕਿ ਸਰਪੰਚ ਨੇ ਦੋ ਦਿਨਾਂ ਲਈ ਚੰਡੀਗੜ੍ਹ ਜਾਣਾ ਹੈ, ਤੂੰ ਉਹਦੇ ਕੱਪੜੇ ਸਾਰੇ ਅਟੈਚੀ ਵਿੱਚ ਪ੍ਰੈਸ ਕਰਕੇ ਪਾ ਦੇ। ਮੈਂ ਉਸੇ ਤਰ੍ਹਾਂ ਹੀ ਉਹਨਾਂ ਦਾ ਸਾਰਾ ਸਮਾਨ ਅਟੈਚੀ ਵਿੱਚ ਪਾ ਦਿੱਤਾ ਅਤੇ ਸਰਪੰਚ ਦੋ ਦਿਨਾਂ ਲਈ ਚੰਡੀਗੜ੍ਹ ਚਲਾ ਗਿਆ। ਹੁਣ ਤਾਂ ਸਰਪੰਚਣੀ ਨੂੰ ਪੂਰੀ ਖੁੱਲ੍ਹ ਮਿਲ ਗਈ ਸੀ। ਉਹ ਤਾਂ ਸ਼ਰੇਆਮ ਘਰੇ ਹੀ ਉਸ ਮੁੰਡੇ ਨੂੰ ਬੁਲਾ ਲੈਂਦੀ ਸੀ ਅਤੇ ਉਹਦੇ ਨਾਲ ਸ਼ਰੇਆਮ ਸਾਰਾ ਦਿਨ ਹੀ ਕਮਰੇ ਵਿੱਚ ਰਹਿੰਦੀ ਸੀ। ਮੈਂ ਚੁੱਪਚਾਪ ਘਰ ਦਾ ਕੰਮ ਕਰਦੀ ਰਹਿੰਦੀ ਅਤੇ ਮੈਂ ਕਦੇ ਆਪਣੀ ਸੱਸ ਨੂੰ ਵੀ ਇਹ ਗੱਲ ਨਹੀਂ ਸੀ ਦੱਸੀ ਕਿ ਸਰਪੰਚਣੀ ਇਹ ਕੰਮ ਕਰਦੀ ਹੈ। ਜਦੋਂ ਸਰਪੰਚ ਦੋ ਦਿਨਾਂ ਬਾਅਦ ਘਰ ਵਾਪਸ ਆਇਆ ਤਾਂ ਮੈਂ ਹੀ ਉਹਨਾਂ ਦੇ ਸਾਰੇ ਕੱਪੜੇ ਧੋਤੇ ਅਤੇ ਪ੍ਰੈਸ ਕਰਕੇ ਰੱਖੇ। ਸਰਪੰਚਣੀ ਤਾਂ ਇੱਕ ਵੀ ਕੰਮ ਸਰਪੰਚ ਦਾ ਨਹੀਂ ਕਰਦੀ ਸੀ ਅਤੇ ਨਾ ਹੀ ਮੈਂ ਕਦੇ ਉਹਨਾਂ ਦੋਹਾਂ ਜੀਆਂ ਨੂੰ ਆਪਸ ਵਿੱਚ ਬੋਲਦੇ ਦੇਖਿਆ ਸੀ। ਕਦੇ-ਕਦੇ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਸਰਪੰਚ ਅਤੇ ਸਰਪੰਚਣੀ ਵਿੱਚ ਸ਼ਾਇਦ ਘਰ ਵਾਲੇ ਅਤੇ ਘਰਵਾਲੀ ਦਾ ਕੋਈ ਵੀ ਸੰਬੰਧ ਨਹੀਂ ਹੈਗਾ। ਜਦੋਂ ਵੀ ਸਰਪੰਚ ਸਰਪੰਚਣੀ ਨੂੰ ਬੁਲਾਉਂਦਾ ਹੁੰਦਾ ਤਾਂ ਉਹ ਖਿਝ ਕੇ ਜਿਹੀ ਬੋਲਦੀ ਅਤੇ ਸਰਪੰਚ ਵੀ ਬੁਲਾਉਂਦਾ ਹੁੰਦਾ ਤਾਂ ਉਹ ਖਿਝ ਕੇ ਬੋਲਦੀ ਅਤੇ ਸਰਪੰਚ ਉਸਦੇ ਨਾਲ ਬਹੁਤ ਜ਼ਿਆਦਾ ਲੜਦਾ ਹੁੰਦਾ ਸੀ ਅਤੇ ਉਹ ਗੁੱਸੇ ਵਿੱਚ ਹੀ ਉਸ ਦਿਨ ਤੋਂ ਬਾਹਰ ਗਿਆ ਸੀ। ਮੈਨੂੰ ਤਾਂ ਉਹਨਾਂ ਦੋਹਾਂ ਜੀਆਂ ਦੀ ਲੜਾਈ ਦੇਖ ਕੇ ਬਹੁਤ ਡਰ ਜ਼ਿਆਦਾ ਡਰ ਲੱਗਦਾ। ਪਰ ਉਸ ਦਿਨ ਸਰਪੰਚ ਨੇ ਜੋ ਗੱਲ ਮੈਨੂੰ ਕਹੀ, ਹੁਣ ਉਹ ਸੁਣ ਕੇ ਤਾਂ ਮੇਰੇ ਲੂੰ ਕੰਡੇ ਖੜ੍ਹੇ ਹੋ ਗਏ। ਸਰਪੰਚਣੀ ਕਹਿੰਦੀ, ਜੇ ਤੂੰ ਇਸ ਘਰ ਵਿੱਚ ਰਾਜ ਕਰਨਾ ਤਾਂ ਤੈਨੂੰ ਮੇਰੀ ਗੱਲ ਮੰਨਣੀ ਪਊਗੀ। ਮੈਂ ਤਾਂ ਉਹਨਾਂ ਦੀ ਗੱਲ ਸੁਣ ਕੇ ਹੀ ਤੁੱਕੀ ਬੱਕੀ ਰਹਿ ਗਈ ਕਿ ਉਹ ਕਹਿ ਕੀ ਰਹੀ ਹੈ। ਉਹ ਆਪਣੇ ਹੀ ਘਰ ਵਾਲੇ ਨੂੰ ਅਤੇ ਮੈਨੂੰ ਰਾਜ ਕਰਨ ਨੂੰ ਕਹਿ ਰਹੀ ਸੀ ਅਤੇ ਮੈਂ ਕਿਹਾ, ਭੈਣੇ ਜੀ ਭੈਣ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਮੈਂ ਤੁਹਾਡੇ ਘਰ 'ਤੇ ਰਾਜ ਕਿਵੇਂ ਕਰ ਸਕਦੀ ਹਾਂ? ਮੈਂ ਤਾਂ ਇੱਕ ਗਰੀਬ ਅਤੇ ਮੈਂ ਇੱਕ ਆਪਣੀ ਦਿਹਾੜੀ ਕਰਕੇ ਗੁਜ਼ਾਰਾ ਕਰਦੀ ਹਾਂ। ਤਾਂ ਮੈਨੂੰ ਆਪਣੇ ਮੈਨੂੰ ਕਹਿੰਦੀ, ਇੱਕ ਕੰਮ ਕਰ, ਮੇਰੇ ਘਰ ਵਾਲੇ ਨੂੰ ਆਪਣੇ ਪਿਆਰ ਦੇ ਜਾਲ 'ਚ ਫਸਾ ਲੈ। ਜਦੋਂ ਸਰਪੰਚਣੀ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਤਾਂ ਮੈਂ ਉਹਨੂੰ ਸਰਪੰਚ ਨੂੰ ਸੰਬੰਧ ਬਣਾਉਣ ਨੂੰ ਕਿਹਾ। ਆਖਰ ਉਹ ਤਾਂ ਉਹਦੀ ਘਰਵਾਲੀ ਸੀ ਅਤੇ ਇੱਕ ਘਰਵਾਲੀ ਕਿਵੇਂ ਕਹਿ ਸਕਦੀ ਹੈ ਦੂਜੀ ਔਰਤ ਉਸ ਦੇ ਘਰ ਵਾਲੇ ਨਾਲ ਨਜਾਇਜ਼ ਸੰਬੰਧ ਬਣਾਵੇ। ਪਰ ਮੈਂ ਤਾਂ ਸਰਪੰਚਣੀ ਦੀ ਸੋਚ 'ਤੇ ਵੀ ਹੈਰਾਨ ਸੀ ਕਿ ਉਹ ਇਸ ਤਰ੍ਹਾਂ ਕਿਸ ਤਰ੍ਹਾਂ ਦੀ ਬੁੜੀ ਹੈ ਜਿਹੜੀ ਆਪਣੇ ਹੀ ਘਰ ਵਾਲੇ ਨੂੰ ਕਿਸੇ ਹੋਰ ਜਨਾਨੀ ਨਾਲ ਆਪਣੀ ਅੱਖਾਂ ਨਾਲ ਸਭ ਕੁਝ।
ਦਾ ਦੇਖੀਏ। ਮੈਨੂੰ ਬਸ ਮੇਰੀ ਇਹ ਗੱਲ ਮੰਨ ਲੈ, ਜੇ ਤੈਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਊਂਗੀ, ਤੂੰ ਪੈਸਿਆਂ ਦਾ ਫਿਕਰ ਨਾ ਕਰੀਂ ਅਤੇ ਤੇਰੇ ਘਰ ਦਾ ਖਰਚਾ ਵੀ ਚੁੱਕੂੰਗੀ। ਪਹਿਲਾਂ ਤਾਂ ਸਰਪੰਚਣੀ ਨੂੰ ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਕੰਮ ਨਹੀਂ ਕਰ ਸਕਦੀ, ਸਾਰੇ ਪਿੰਡ ਵਾਲਿਆਂ ਨੇ ਅਤੇ ਮੇਰੇ ਘਰਦਿਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਕਿਸੇ ਹੋਰ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ। ਉਹ ਕਹਿੰਦੀ, ਕਿਸੇ ਨੂੰ ਨਹੀਂ ਪਤਾ ਲੱਗਦਾ। ਮੈਨੂੰ ਤਾਂ ਮੇਰਾ ਘਰ ਵਾਲਾ ਬਿਲਕੁਲ ਵੀ ਪਸੰਦ ਨਹੀਂ ਹੈਗਾ। ਮੇਰਾ ਵਿਆਹ ਤਾਂ ਮੇਰੇ ਘਰਦਿਆਂ ਨੇ ਮੇਰੀ ਮਰਜ਼ੀ ਦੇ ਖਿਲਾਫ਼ ਕੀਤਾ ਸੀ। ਉਹਨਾਂ ਨੇ ਤਾਂ ਸਿਰਫ਼ ਜ਼ਮੀਨ ਜਾਇਦਾਦ ਦੇ ਨਾਲ ਹੀ ਮੇਰਾ ਵਿਆਹ ਕੀਤਾ। ਮੈਂ ਤਾਂ ਕਿਸੇ ਹੋਰ ਨੂੰ ਮੁੰਡੇ ਨੂੰ ਪਸੰਦ ਕਰਦੀ ਸੀ ਅਤੇ ਮੁੰਡਾ ਕਿਸੇ ਹੋਰ ਜਾਤ ਦਾ ਸੀ। ਮੈਂ ਤਾਂ ਇਹ ਵਿਆਹ ਮਜਬੂਰੀ ਵਿੱਚ ਕੀਤਾ ਅਤੇ ਜ਼ਿਆਦਾ ਟਾਈਮ ਇੱਥੇ ਨਹੀਂ ਰਹਿ ਸਕਦੀ, ਮੇਰਾ ਤਾਂ ਇੱਥੇ ਸਾਹ ਰੁਕਦਾ ਅਤੇ ਮੈਂ ਉਸ ਮੁੰਡੇ ਨੂੰ ਹੀ ਸਰਪੰਚ ਦੇ ਗਏ ਤੋਂ ਬਾਅਦ ਘਰੇ ਬੁਲਾਉਂਦੀ ਹੁੰਦੀ ਹਾਂ। ਮੁੰਡੇ ਦੇ ਨਾਲ ਹੀ ਮੈਂ ਆਪਣਾ ਸਾਰਾ ਦੁੱਖ ਸੁੱਖ ਕਰਦੀ ਹਾਂ ਅਤੇ ਇੱਕ ਦਿਨ ਮੈਂ ਉਹਨਾਂ ਦੇ ਘਰ ਵਿੱਚ ਸਾਫ਼ ਸਫਾਈ ਕੰਮ ਕਰਦੀ ਸੀ ਅਤੇ ਜਦੋਂ ਸਰਪੰਚ ਦੇ ਕਮਰੇ ਵਿੱਚ ਝਾੜੂ ਪੋਚਾ ਲਗਾਉਣ ਗਈ ਤਾਂ ਸਰਪੰਚ ਬੈੱਡ 'ਤੇ ਪਿਆ ਸੀ ਅਤੇ ਮੈਨੂੰ ਸਰਪੰਚਣੀ ਨੇ ਪਹਿਲਾਂ ਇਹ ਕਿਹਾ ਸੀ ਕਿ ਜਦੋਂ ਤੂੰ ਸਾਡੇ ਕਮਰੇ ਵਿੱਚ ਪੋਚਾ ਲਗਾਉਣ ਗਈ ਤਾਂ ਆਪਣੇ ਉੱਪਰ ਚੁੰਨੀ ਨਾ ਲੈ ਕੇ ਜਾਈਂ, ਤੂੰ ਬਿਨਾਂ ਚੁੰਨੀ ਤੋਂ ਹੀ ਸਾਡੇ ਕਮਰੇ ਵਿੱਚ ਪੋਚਾ ਲਾਈਂ। ਮੈਨੂੰ ਤਾਂ ਪਹਿਲਾਂ ਹੀ ਇਹ ਗੱਲ ਬਹੁਤ ਅਜੀਬ ਜਿਹੀ ਲੱਗੀ ਸੀ, ਪਰ ਮੈਨੂੰ ਉਹਨਾਂ ਦੀ ਗੱਲ ਮੰਨਣੀ ਪਈ। ਉਹ ਤਾਂ ਧੱਕੇ ਨਾਲ ਪੈਸੇ ਦਿੰਦੀ ਸੀ ਮੈਨੂੰ। ਜਦੋਂ ਮੈਨੂੰ ਵੀ ਖੁੱਲ੍ਹੇ ਪੈਸੇ ਮਿਲਣ ਲੱਗੇ ਤਾਂ ਮੈਂ ਵੀ ਲਾਲਚ ਵਿੱਚ ਆ ਗਈ ਤਾਂ ਸਾਡੇ ਘਰ ਦਾ ਗੁਜ਼ਾਰਾ ਵੀ ਵਧੀਆ ਚੱਲਦਾ ਸੀ। ਮੈਂ ਆਪਣੀ ਸੱਸ ਨੂੰ ਇਹ ਗੱਲ ਕਹਿ ਦਿੱਤੀ ਕਿ ਸਰਪੰਚਣੀ ਮੇਰੇ ਤੋਂ ਸਾਰੇ ਆਪਣੇ ਘਰ ਦੇ ਕੰਮ ਕਰਾਉਂਦੀ ਹੈ ਅਤੇ ਮੇਰੀ ਉਹਨੇ ਤਨਖਾਹ ਵਧਾ ਦਿੱਤੀ ਹੈ। ਇਸ ਗੱਲ 'ਤੇ ਮੇਰੀ ਸੱਸ ਵੀ ਖੁਸ਼ ਸੀ, ਪਰ ਪੈਸਿਆਂ ਦੇ ਅੱਗੇ ਤਾਂ ਮੈਂ ਕੁਝ ਨਾ ਕੁਝ ਬੋਲ ਸਕੀ। ਮੇਰੇ ਹੱਥ ਵਿੱਚ ਦਸ ਹਜ਼ਾਰ ਦੀ ਗੁੱਟੀ ਰੱਖ ਦਿੱਤੀ ਅਤੇ ਕਹਿੰਦੀ, ਇਹ ਕੰਮ ਤੈਨੂੰ ਅੱਜ ਹੀ ਸ਼ੁਰੂ ਕਰਨਾ ਪਊਗਾ। ਮੈਂ ਸਰਪੰਚ ਦੇ ਕਮਰੇ ਵਿੱਚ ਚਲੀ ਗਈ ਅਤੇ ਉਹਨਾਂ ਦੇ ਕਮਰੇ ਵਿੱਚ ਝਾੜੂ ਲਗਾਉਣ ਲੱਗੀ ਅਤੇ ਸਰਪੰਚ ਬੈੱਡ 'ਤੇ ਬੈਠਾ ਫੋਨ ਦੇਖੀ ਜਾਂਦਾ ਸੀ ਅਤੇ ਮੈਂ ਜਾਣ ਬੁੱਝ ਕੇ ਸਰਪੰਚ ਦੇ ਸਾਹਮਣੇ ਬਿਨਾਂ ਚੁੰਨੀ ਤੋਂ ਕੋਡੀ ਹੋ ਕੇ ਝਾੜੂ ਹੀ ਮਾਰੀ ਜਾਂਦੀ ਸੀ ਅਤੇ ਮੇਰੇ ਕਮੀਜ਼ ਦਾ ਗਲਾ ਹੀ ਬਹੁਤ ਵੱਡਾ ਸੀ। ਇਹ ਸੂਟ ਵੀ ਮੈਨੂੰ ਸਰਪੰਚਣੀ ਨੇ ਹੀ ਦਿੱਤਾ ਸੀ। ਮੇਰੀ ਛਾਤੀ ਸਾਫ਼ ਨਜ਼ਰ ਆਉਂਦੀ ਸੀ। ਸਰਪੰਚਣੀ ਵੀ ਮੈਨੂੰ ਇੱਕ ਅੱਖ ਨਾਲ ਦੇਖ ਛੱਡਦਾ ਸੀ ਅਤੇ ਗੱਲ ਤਾਂ ਮੈਂ ਵੀ ਆਖ ਛੁਪਾ ਕੇ ਦੇਖ ਲਈ ਸੀ ਕਿ ਉਸ ਉਹ ਵਾਰ-ਵਾਰ ਮੈਨੂੰ ਹੀ ਦੇਖ ਰਿਹਾ ਸੀ। ਜਦੋਂ ਮੈਂ ਝਾੜੂ ਲਗਾ ਕੇ ਉਹਨਾਂ ਦੇ ਕਮਰੇ ਵਿੱਚ ਪੋਚਾ ਲਾਉਣ ਗਈ ਤਾਂ ਉਹਦੇ ਬੈੱਡ ਦੇ ਕੋਲ ਪੋਚਾ ਲਾਈ ਜਾਂਦੀ ਸੀ ਤਾਂ ਸਰਪੰਚ ਮੈਨੂੰ ਕਹਿੰਦਾ, ਲੱਗਦਾ ਤੇਰੀ ਵੀ ਉਮਰ ਜ਼ਿਆਦਾ ਨਹੀਂ ਹੈਗੀ, ਤੇਰਾ ਵੀ ਵਿਆਹ ਛੋਟੀ ਉਮਰ ਵਿੱਚ ਹੀ ਹੋ ਗਿਆ। ਤੇਰਾ ਘਰ ਵਾਲਾ ਤਾਂ ਸ਼ਰਾਬੀ ਹੈ ਅਤੇ ਤੂੰ ਉਹਦੇ ਨਾਲ ਕਿਵੇਂ ਗੁਜ਼ਾਰਾ ਕਰਦੀ ਹੈ? ਮੈਂ ਚੁੱਪ ਰਹੀ ਅਤੇ ਮੈਂ ਕੁਝ ਨਾ ਬੋਲੀ। ਮੈਂ ਸਰਪੰਚ ਉੱਠ ਕੇ ਬੈਠ ਗਿਆ ਅਤੇ ਮੈਨੂੰ ਕਹਿੰਦਾ, ਤੇਰੀ ਤਾਂ ਸਾਰੀ ਜ਼ਿੰਦਗੀ ਐਵੇਂ ਹੀ ਰੁਲ ਜਾਣੀ ਹੈ। ਤੇਰੇ ਪਿਓ ਨੇ ਤਾਂ ਤੇਰੇ ਨਾਲ ਧੱਕਾ ਹੀ ਕੀਤਾ, ਤੇਰੀ ਜਵਾਨੀ ਤਾਂ ਐਂ ਹੀ ਰੁਲ ਜਾਊਗੀ। ਮੈਂ ਸਰਪੰਚ ਨੂੰ ਕਿਹਾ ਕਿ ਸਰਪੰਚ ਸਾਹਿਬ, ਗਰੀਬ ਬੰਦੇ ਦੇ ਵੀ ਕੀ ਕਾਹਦੀ ਜੂਨ ਹੁੰਦੀ ਹੈ।
ਜੇ ਤੜਕੇ ਦੀ ਖਾਂਦੇ ਹਾਂ ਤਾਂ ਆਥਣ ਦਾ ਫਿਕਰ ਹੁੰਦਾ। ਮੇਰੇ ਪਿਓ ਨੇ ਤਾਂ ਮੇਰੀ ਮਾਂ ਨੂੰ ਨਹੀਂ ਸੁੱਖ ਦਿੱਤਾ ਸੀ ਤਾਂ ਜਿਉਂਦੇ ਜਨਮ ਲਿਆ ਦੁੱਖ ਦੇ ਕੇ। ਮੇਰੀ ਮਾਂ ਵੀ ਮੇਰੇ ਪਿਓ ਦੇ ਦੁੱਖਾਂ ਤੋਂ ਇਸ ਦੁਨੀਆ ਤੋਂ ਚਲੀ ਗਈ। ਜਿੱਥੇ ਮੇਰੇ ਪਿਓ ਨੇ ਮੇਰਾ ਵਿਆਹ ਕਰ ਦਿੱਤਾ ਚੁੱਪਚਾਪ, ਉੱਥੇ ਹੀ ਤੁਰ ਕੇ ਪਈ। ਮੇਰਾ ਤਾਂ ਕੋਈ ਹੋਰ ਅੱਗੇ ਪਿੱਛੇ ਵੀ ਨਹੀਂ ਸੀ। ਮੇਰੇ ਸ਼ਰਾਬੀ ਪਿਓ ਤੋਂ ਸਾਡੇ ਸਾਰੇ ਰਿਸ਼ਤੇਦਾਰ ਡਰਦੇ ਸੀ। ਮੇਰਾ ਪਿਓ ਤਾਂ ਹਰ ਇੱਕ ਗੱਲ ਨਾਲ ਲੜਦਾ ਸੀ। ਉਹਦੇ ਉਹਦੀ ਕਿਸੇ ਨਾਲ ਵੀ ਨਹੀਂ ਬਣਦੀ ਸੀ ਤਾਂ ਬਸ ਹੁਣ ਇੱਕ ਦਿਨ ਕੱਟਦੀ ਹਾਂ ਤਾਂ ਅੱਗੇ ਵੀ ਸ਼ਰਾਬੀ ਦੇ ਨਾਲ ਹੀ ਤੋਰ ਦਿੱਤਾ। ਸਰਪੰਚ ਮੈਨੂੰ ਕਹਿੰਦਾ ਕਿ ਮੇਰੇ ਹੁੰਦੇ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ। ਤਾਂ ਮੈਂ ਕਿਹਾ, ਸਰਪੰਚ ਸਾਹਿਬ, ਤੁਹਾਡੇ ਘਰੇ ਕੰਮ ਕਰਦੇ ਹਾਂ ਤਾਂ ਦੋ ਟਾਈਮ ਢਿੱਡ ਭਰ ਲੈਂਦੇ ਹਾਂ, ਨਹੀਂ ਤਾਂ ਸ਼ਾਇਦ ਇਹ ਸਾਡੇ ਨਸੀਬ ਵਿੱਚ ਕਿੱਥੇ ਸੀ। ਮੈਂ ਗੱਲਾਂ ਕਰਦੀ ਤੇ ਸਰਪੰਚ ਮੇਰੇ ਸਰੀਰ ਨੂੰ ਵਾਰ-ਵਾਰ ਤੱਕਦਾ ਸੀ। ਸ਼ਾਇਦ ਮੈਂ ਉਹਦੇ ਉਹਨੂੰ ਚੰਗੀ ਲੱਗਣ ਲੱਗੀ ਸੀ ਤੇ ਮੈਨੂੰ ਵੀ ਸਰਪੰਚ ਬਹੁਤ ਚੰਗਾ ਲੱਗਦਾ ਸੀ। ਉਹ ਸੋਹਣਾ ਸੁਨੱਖਾ, ਉੱਚਾ ਲੰਮਾ ਕੱਦ ਕਾਠ ਸੀ ਤੇ ਮੈਂ ਜਦੋਂ ਉਹਨੂੰ ਦੇਖਦੀ ਤਾਂ ਮੈਂ ਸੋਚਦੀ ਹੁੰਦੀ ਕਿ ਕਿਸਮਤ ਵਾਲਿਆਂ ਨੂੰ ਹੀ ਇਹੋ ਜਿਹਾ ਘਰ ਵਾਲਾ ਮਿਲਦਾ। ਪਤਾ ਨਹੀਂ ਕਿਉਂ ਸਰਪੰਚਣੀ ਬਾਹਰ ਬੇਗਾਨੇ ਮਰਦ ਦੇ ਮੂੰਹ ਲੱਗ ਮਾਰਦੀ ਸੀ। ਹੁਣ ਤਾਂ ਜਦੋਂ ਵੀ ਮੈਂ ਸਰਪੰਚ ਕੋਲ ਲੰਘਦਾ ਤਾਂ ਉਹਦੇ ਕਮਰੇ ਵਿੱਚ ਜਾਂ ਉਹਦਾ ਕੋਈ ਵੀ ਕੰਮ ਕਰਦੀ ਤਾਂ ਮੈਨੂੰ ਬਹੁਤ ਹੀ ਚੰਗਾ ਲੱਗਦਾ ਹੁੰਦਾ ਸੀ। ਮੈਂ ਵੀ ਉਹਦਾ ਹਰ ਕੰਮ ਭੱਜ ਕੇ ਕਰਦੀ ਹੁੰਦੀ ਸੀ ਤੇ ਮੈਨੂੰ ਲੱਗਦਾ ਹੁੰਦਾ ਸੀ ਕਿ ਹੁਣ ਮੇਰਾ ਤੇ ਸਰਪੰਚ ਦਾ ਕੁਝ ਹੋਰ ਰਿਸ਼ਤਾ ਬਣ ਗਿਆ ਸੀ। ਹੁਣ ਤਾਂ ਰਾਤ ਨੂੰ ਵੀ ਮੈਨੂੰ ਘਰੋਂ ਜਾ ਕੇ ਜੱਕ ਨਹੀਂ ਸੀ ਆਉਂਦੀ। ਮੈਨੂੰ ਤਾਂ ਮੇਰੇ ਘਰ ਵਾਲੇ ਤੋਂ ਵੀ ਹੁਣ ਖਿਝ ਚੜ੍ਹਦੀ ਸੀ। ਮੈਂ ਤਾਂ ਬਸ ਰਾਤ ਨੂੰ ਹੀ ਆਪਣੇ ਘਰੇ ਜਾਂਦੀ ਸੀ ਤੇ ਉਦੋਂ ਮੇਰਾ ਘਰ ਵਾਲਾ ਸ਼ਰਾਬ ਵਿੱਚ ਟੱਲੀ ਹੋਇਆ ਹੁੰਦਾ ਸੀ ਤੇ ਬਸ ਰੋਟੀ ਖਾਂਦਾ ਤੇ ਸੌਂ ਜਾਂਦਾ ਸੀ। ਕਦੇ ਵੀ ਉਹਨੂੰ ਮੇਰੇ ਘਰ ਵਾਲੇ ਦਾ ਸੁੱਖ ਨਹੀਂ ਸੀ ਦਿੱਤਾ। ਮੇਰਾ ਵੀ ਹੁਣ ਦਿਲ ਜ਼ਿਆਦਾ ਸਰਪੰਚ ਦੇ ਘਰੇ ਹੀ ਰਹਿਣ ਨੂੰ ਕਰਦਾ ਹੁੰਦਾ ਸੀ। ਜਦੋਂ ਮੈਂ ਸਰਪੰਚ ਦਾ ਕੋਈ ਵੀ ਕੰਮ ਕਰਦੀ ਤਾਂ ਸਰਪੰਚ ਮੇਰੇ ਨੇੜੇ ਤੇੜੇ ਫਿਰਦਾ ਰਹਿੰਦਾ ਹੁੰਦਾ। ਸਰਪੰਚਣੀ ਜਾਣ ਬੁੱਝ ਕੇ ਹੀ ਆਸੇ-ਪਾਸੇ ਚਲੀ ਜਾਂਦੀ ਸੀ। ਸਾਨੂੰ ਦੋਨਾਂ ਨੂੰ ਇਕੱਲਿਆਂ ਨੂੰ ਹੀ ਛੱਡ ਦਿੰਦੀ ਸੀ। ਸਰਪੰਚ ਵੀ ਮੇਰੇ ਕੋਲ ਜਾਣ ਬੁੱਝ ਕੇ ਹੀ ਆਉਂਦਾ ਸੀ ਤੇ ਕਦੇ-ਕਦੇ ਜਦੋਂ ਮੈਂ ਉਹਨੂੰ ਰੋਟੀ ਫੜਾਉਂਦੀ ਤਾਂ ਉਹ ਮੇਰੇ ਹੱਥ ਨੂੰ ਹੱਥ ਆਪਣਾ ਹੱਥ ਲਾ ਲੈਂਦਾ ਤੇ ਮੈਨੂੰ ਪਤਾ ਲੱਗ ਜਾਂਦਾ ਸੀ ਕਿ ਸਰਪੰਚ ਨੂੰ ਘਰਵਾਲੀ ਦਾ ਸੁੱਖ ਨਹੀਂ ਸੀ ਦਿੰਦੀ। ਸਰਪੰਚ ਵੀ ਪਤਾ ਨਹੀਂ ਕਿਉਂ ਮਜਬੂਰੀ ਵਿੱਚ ਹੀ ਉਸਦੇ ਨਾਲ ਜ਼ਿੰਦਗੀ ਕੱਟਦਾ ਸੀ ਤੇ ਉਹਨਾਂ ਦੋਹਾਂ ਜੀਆਂ ਵਿੱਚ ਜਦੋਂ ਲੜਾਈ ਹੁੰਦੀ ਤਾਂ ਸਰਪੰਚਣੀ ਇਹੀ ਗੱਲ ਕਹਿੰਦੀ ਹੁੰਦੀ ਸੀ ਕਿ ਤੂੰ ਮੈਨੂੰ ਤਲਾਕ ਦੇ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਕਹਿੰਦੇ ਨਾ ਹੀ ਕਿ ਇਸ਼ਕ ਦਾ ਭੂਤ ਬੰਦੇ ਨੂੰ ਪਾਗਲ ਕਰ ਦਿੰਦਾ ਸੀ। ਇਹੀ ਹਾਲ ਸਰਪੰਚਣੀ ਦਾ ਸੀ। ਉਸ ਨੂੰ ਜ਼ਮੀਨ ਜਾਇਦਾਦ ਦੀ ਕੋਈ ਪਰਵਾਹ ਨਹੀਂ ਸੀ। ਉਸ ਦਾ ਸਿਰ ਤਾਂ ਸਿਰਫ ਇੱਕ ਉਸ ਮੁੰਡੇ ਦੇ ਜਨੂੰਨ ਸਵਾਰ ਹੋਇਆ ਸੀ। ਜਦੋਂ ਵੀ ਉਹਨਾਂ ਦੀ ਲੜਾਈ ਹੁੰਦੀ ਤਾਂ ਮੈਂ ਪਾਸੇ ਚਲੀ ਜਾਂਦੀ ਸੀ, ਪਰ ਸਰਪੰਚ ਅੰਦਰੋਂ ਬਹੁਤ ਦੁਖੀ ਹੁੰਦਾ ਸੀ ਕਿ ਕਦੇ-ਕਦੇ ਮੇਰਾ ਦਿਲ ਕਰਦਾ ਸੀ ਕਿ ਸਰਪੰਚ ਨੂੰ ਸਰਪੰਚਣੀ ਦੀ ਸੱਚਾਈ ਦੱਸ ਦੇਵਾਂ, ਪਰ ਫਿਰ ਮੈਂ ਆਪਣੇ ਦਿਮਾਗ ਵਿੱਚ ਇਹ ਸੋਚਦੀ ਸੀ ਕਿ ਜੇ ਮੈਂ ਉਹਦੀ ਸੱਚਾਈ ਦੱਸ ਦਿੱਤੀ ਤਾਂ ਮੈਨੂੰ ਤੈਨੂੰ ਪੈਸੇ ਕਿੱਥੋਂ ਮਿਲਣਗੇ। ਸਰਪੰਚਣੀ ਖੁੱਲ੍ਹੇ ਪੈਸੇ ਦਿੰਦੀ ਸੀ ਤਾਂ ਮੈਂ ਕੁਝ ਨਾ ਕੁਝ ਨਾ ਬੋਲਾਂ। ਇੱਕ ਦਿਨ ਤਾਂ ਹੱਦ ਹੋ ਗਈ, ਸਰਪੰਚਣੀ ਮੈਨੂੰ ਇਕੱਲੀ ਨੂੰ ਛੱਡ ਕੇ ਗੁਆਂਢੀਆਂ ਦੇ ਘਰ ਚਲੀ ਗਈ। ਅਤੇ ਉੱਤੋਂ ਸਰਪੰਚ ਨੇ ਸਿਰਫ ਮੈਂ ਹੀ ਘਰ ਵਿੱਚ ਸੀ ਅਤੇ ਮੈਂ ਕੱਪੜੇ ਪ੍ਰੈਸ ਕਰੀ ਜਾਂਦੀ ਸੀ ਅਤੇ ਸਰਪੰਚ ਆਪਣੇ ਕਮਰੇ ਵਿੱਚ ਇੱਕ ਆਪਣਾ ਕੰਮ ਕਰਦਾ ਸੀ ਅਤੇ ਮੈਨੂੰ ਇਕੱਲੀ ਦੇਖ ਕੇ ਸਰਪੰਚ ਮੇਰੇ ਕੋਲ ਆ ਗਿਆ ਅਤੇ ਮੈਨੂੰ ਕਹਿੰਦਾ, ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਹੈ। ਮੈਂ ਉਹਦੀ ਗੱਲ ਸੁਣ ਕੇ ਨੀਵੀਂ ਪਾ ਲਈ ਅਤੇ ਮੈਂ ਦਿਲ ਵਿੱਚ ਸੋਚਿਆ ਕਿ ਸੋਹਣਾ ਤਾਂ ਤੂੰ ਵੀ ਬਹੁਤ ਆ। ਮੈਂ ਚੁੱਪ ਹੀ ਰਹੀ, ਕੁਝ ਨਾ ਬੋਲੀ। ਸ਼ਾਇਦ ਉਹ ਵੀ ਮੇਰੀ ਹਾਂ ਸਮਝ ਗਿਆ ਸੀ। ਉਸ ਨੇ ਮੈਨੂੰ ਪਿੱਛੋਂ ਆਪਣੀਆਂ ਬਾਹਾਂ ਨਾਲ ਘੁੱਟ ਲਿਆ ਅਤੇ ਮੈਨੂੰ ਕਹਿੰਦਾ, ਮੇਰੀ ਘਰਵਾਲੀ ਨੇ ਤਾਂ ਕਦੇ ਵੀ ਮੈਨੂੰ ਸੁੱਖ ਨਹੀਂ ਦਿੱਤਾ, ਜਿਹੜਾ ਇੱਕ ਘਰਵਾਲੇ ਘਰਵਾਲੀ ਆਪਣੇ ਘਰ ਵਾਲੇ ਨੂੰ ਦਿੰਦੀ ਹੈ। ਇਹ ਗੱਲ ਤਾਂ ਮੈਨੂੰ ਵੀ ਪਤਾ ਸੀ ਕਿ ਸਰਪੰਚਣੀ ਤਾਂ ਆਪ ਬਾਹਰ ਮੂੰਹ ਮਾਰਦੀ ਸੀ। ਸਰਪੰਚ ਨੂੰ ਤਾਂ ਟਿੱਚ ਜਾਣਦੀ ਸੀ। ਉਹਦੇ ਨਾਲ ਤਾਂ ਸਾਰਾ ਦਿਨ ਲੜਦੀ ਰਹਿੰਦੀ ਸੀ। ਉਹ ਕਹਿੰਦਾ, ਜਦੋਂ ਮੈਂ ਤੈਨੂੰ ਦੇਖਦਾ ਤਾਂ ਮੇਰੇ ਤੋਂ ਰਿਹਾ ਨਹੀਂ ਜਾਂਦਾ। ਮੇਰਾ ਦਿਲ ਕਰਦਾ ਕਿ ਤੈਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਵਾਂ। ਤੇਰੀ ਤੇ ਮੇਰੀ ਹਾਲਤ ਤਾਂ ਇੱਕੋ ਜਿਹੀ ਹੈ। ਤੇਰਾ ਘਰ ਵਾਲਾ ਸ਼ਰਾਬੀ ਹੈ ਅਤੇ ਮੇਰੀ ਘਰਵਾਲੀ ਆਪਣੀ ਮਨਮਾਨੀ ਕਰਦੀ ਹੈ। ਦੋ ਸਾਲਾਂ ਦੇ ਵਿੱਚ ਸਿਰਫ ਤਿੰਨ ਵਾਰ ਹੀ ਉਹਨੇ ਮੈਨੂੰ ਖੁਸ਼ ਕਰਤਾ ਕਰਿਆ। ਹੁਣ ਤਾਂ ਉਹ ਮੇਰੇ ਨਾਲ ਸਾਰਾ ਦਿਨ ਲੜਾਈ ਲੜਦੀ ਹੀ ਰਹਿੰਦੀ ਹੈ। ਮੇਰਾ ਤਾਂ ਦਿਲ ਕਰਦਾ ਕਿ ਤੇਰੇ ਵਰਗੀ ਕਿਸੇ ਕੁੜੀ ਦੇ ਨਾਲ ਵਿਆਹ ਕਰਵਾ ਲੈਂਦਾ ਤਾਂ ਮੇਰੀ ਜ਼ਿੰਦਗੀ ਸੌਖੀ ਤਾਂ ਲੰਘ ਜਾਂਦੀ। ਮੈਨੂੰ ਕਹਿੰਦਾ, ਤੂੰ ਫਿਕਰ ਨਾ ਕਰਿਆ ਕਰ। ਮੇਰੇ ਹੁੰਦੇ ਹੋਏ ਤੂੰ ਪੈਸੇ ਦੀ ਪਰਵਾਹ ਨਾ ਕਰੀਂ। ਇਹ ਘਰ ਤੇਰਾ ਹੀ ਹੈ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮੈਨੂੰ ਯਕੀਨ ਨਹੀਂ ਸੀ ਹੁੰਦਾ ਕਿ ਸਰਪੰਚ ਵੀ ਮੈਨੂੰ ਦਿਲੋਂ ਚਾਹੁੰਦਾ। ਫਿਰ ਉਸੇ ਨੇ ਘੁੱਟ ਕੇ ਜੱਫੀ ਪਾਈ ਅਤੇ ਬੈੱਡ 'ਤੇ ਸੁੱਟ ਲਿਆ ਅਤੇ ਸਰਪੰਚ ਨੂੰ ਕਿਹਾ ਕਿ ਜੇ ਸਰਪੰਚਣੀ ਘਰੇ ਘਰੇ ਆ ਗਈ ਤਾਂ ਫਿਰ ਕੁਝ ਕਹਿੰਦਾ, ਕੁਝ ਨਹੀਂ ਹੁੰਦਾ। ਮੈਂ ਹੁਣ ਉਹਦੇ ਤੋਂ ਡਰਦਾ ਨਹੀਂ। ਉਹਨੇ ਤਾਂ ਮੇਰੀ ਜ਼ਿੰਦਗੀ ਦੁੱਭਰ ਕਰਨੀ ਕਰ ਦਿੱਤੀ ਹੈ। ਆਖਰ ਮੈਂ ਵੀ ਮਰਦ ਹਾਂ, ਮੇਰੀਆਂ ਵੀ ਕੋਈ ਖੁਆਇਸ਼ਾਂ ਹੈ, ਮੈਂ ਕੀ ਕਰਾਂ? ਉਹਨੇ ਹੀ ਮੈਨੂੰ ਇਹ ਸਭ ਕੁਝ ਕਰਨ ਲਈ ਮਜਬੂਰ ਕੀਤਾ। ਉਹ ਤਾਂ ਮੈਨੂੰ ਘਰਵਾਲੀ ਦਾ ਸੁੱਖ ਨਹੀਂ ਦਿੰਦੀ ਅਤੇ ਫਿਰ ਮੈਂ ਵੀ ਤਾਂ ਕਿਤੋਂ ਆਪਣੇ ਦਿਲ ਨੂੰ ਸਕੂਨ ਤਾਂ ਦੇਣਾ ਹੀ ਹੈ। ਤਾਂ ਮੈਂ ਸਰਪੰਚ ਨੂੰ ਰੱਜ ਕੇ ਪਿਆਰ ਕੀਤਾ ਤਾਂ ਆਪਣੇ ਸਰਪੰਚ ਨੇ ਮੇਰੀ ਵੀ ਰੂਹ ਖੁਸ਼ ਕਰ ਦਿੱਤੀ। ਹੁਣ ਤਾਂ ਮੇਰਾ ਵੀ ਉਹਨਾਂ ਦੇ ਘਰੋਂ ਆਉਣ ਨੂੰ ਦਿਲ ਨਹੀਂ ਕਰਦਾ। ਮੇਰਾ ਦਿਲ ਕਰਦਾ ਸੀ ਕਿ ਸਾਰਾ ਦਿਨ ਉਹਨਾਂ ਦੇ ਘਰੇ ਹੀ ਕੰਮ ਕਰਦੀ ਰਹਾਂ। ਉਹਨਾਂ ਦਾ ਘਰ ਵੀ ਮੈਨੂੰ ਹੁਣ ਆਪਣਾ ਘਰ ਲੱਗਣ ਲੱਗ ਗਿਆ ਸੀ। ਜਦੋਂ ਵੀ ਸਰਪੰਚ ਬਾਹਰ ਜਾਂਦਾ ਤਾਂ ਸਰਪੰਚਣੀ ਵੀ ਆਪਣੀ ਹੀ ਮਨਮਾਨੀ ਕਰਦੀ। ਕਦੇ-ਕਦੇ ਤਾਂ ਉਹ ਮੁੰਡੇ ਨੂੰ ਘਰੇ ਬੁਲਾ ਲੈਂਦੀ ਅਤੇ ਫਿਰ ਬਹਾਨਾ ਬਣਾ ਕੇ ਉਹ ਆਪ ਹੀ ਗੱਡੀ ਲੈ ਕੇ ਚਲੀ ਜਾਂਦੀ। ਜਦੋਂ ਉਹ ਮੁੰਡੇ ਨੂੰ ਘਰੇ ਬੁਲਾਉਂਦੀ ਤਾਂ ਮੈਨੂੰ ਰਾਖੀ ਕਰਨ ਨੂੰ ਕਹਿ ਦਿੰਦੀ ਕਿ ਬਾਹਰ ਖਿਆਲ ਰੱਖੀਂ ਕਿ ਕੋਈ ਘਰੇ ਨਾ ਆ ਜਾਵੇ। ਹੁਣ ਤਾਂ ਮੇਰੀ ਸਾਰੀ ਜ਼ਿੰਦਗੀ ਵੀ ਸੌਖੀ ਹੋ ਗਈ ਸੀ। ਮੈਨੂੰ ਸਰੀਰ ਦਾ ਸੁੱਖ ਵੀ ਮਿਲਦਾ ਸੀ ਅਤੇ ਪੈਸੇ ਦਾ ਸੁੱਖ ਵੀ ਮਿਲਦਾ ਸੀ। ਸਾਡੀ ਜੂਨ ਵੀ ਸੁਧਰ ਗਈ ਸੀ ਕਿ ਸਾਡਾ ਘਰ ਵੀ ਹੁਣ ਪੱਕਾ ਬਣ ਗਿਆ ਸੀ। ਸਰਪੰਚ ਨੇ ਸਾਡੇ ਦੋ ਕਮਰੇ ਪੱਕੇ ਪਵਾ ਦਿੱਤੇ ਸੀ ਅਤੇ ਮੇਰਾ ਘਰ ਵਾਲਾ ਤਾਂ ਬਸ ਹੁਣ ਸ਼ਰਾਬ ਦੇ ਨਾਲ ਹੀ ਟੱਲੀ ਰਹਿੰਦਾ ਸੀ।
ਉਹ ਕਦੇ ਤਾਂ ਕਦੇ ਹੁਣ ਦਿਹਾੜੀ ਕਰਨ ਵੀ ਨਹੀਂ ਗਿਆ ਸੀ। ਮੇਰੀ ਸੱਸ ਹੁਣ ਘਰੇ ਹੀ ਕੰਮ ਕਰਦੀ ਹੁੰਦੀ ਸੀ ਤੇ ਉਸ ਨੇ ਬਾਕੀ ਘਰਾਂ ਦਾ ਕੰਮ ਕਰਨਾ ਹੀ ਛੱਡ ਦਿੱਤਾ। ਉਹਦੇ ਹੁਣ ਗੋਡੇ ਦੁਖਦੇ ਸੀ ਤੇ ਜਦੋਂ ਘਰੇ ਖੁੱਲ੍ਹੇ ਪੈਸੇ ਆਉਣ ਲੱਗੇ ਤਾਂ ਉਹ ਕਹਿੰਦੀ ਕਿ ਬਸ ਇੱਕ ਘਰ ਦਾ ਕੰਮ ਕਰਨਾ ਤੇ ਉਹ ਤੂੰ ਹੀ ਕਰਨਾ, ਮੈਥੋਂ ਨਹੀਂ ਹੋਣਾ ਕੰਮ ਦਾ। ਮੇਰੀ ਸੱਸ ਨੇ ਮੈਨੂੰ ਜਵਾਬ ਦੇ ਦਿੱਤਾ ਸੀ ਤੇ ਮੈਨੂੰ ਵੀ ਖੁੱਲ੍ਹ ਮਿਲ ਗਈ ਸੀ ਕਿ ਸਰਪੰਚ ਦੇ ਘਰੇ ਸ਼ਰੇਆਮ ਆ ਸਕਦੀ ਸੀ। ਸਰਪੰਚਣੀ ਬਾਹਰ ਖੁਸ਼ ਰਹਿੰਦੀ ਸਰਪੰਚਣੀ ਬਾਹਰ ਖੁਸ਼ ਰਹਿੰਦੀ ਸੀ ਤੇ ਸਰਪੰਚ ਮੈਂ ਘਰੇ ਖੁਸ਼ ਰਹਿੰਦੇ ਸੀ। ਇੱਕ ਦਿਨ ਸਰਪੰਚਣੀ ਬਾਹਰ ਆ ਗਈ ਤੇ ਮੈਂ ਸਰਪੰਚ ਉਹਨਾਂ ਦੇ ਕਮਰੇ ਵਿੱਚ ਸੀ ਪਏ ਸੀ ਤੇ ਸਾਨੂੰ ਤਾਂ ਸਰਪੰਚ ਨੇ ਕਹਿ ਕੇ ਗਈ ਸੀ ਕਿ ਸ਼ਾਮ ਨੂੰ ਵਾਪਸ ਆਉਂਗੇ, ਪਰ ਉਹ ਤਾਂ ਦੋ ਵਜੇ ਹੀ ਘਰੇ ਆ ਗਈ ਸੀ। ਉਹ ਜਦੋਂ ਘਰੇ ਆਈ ਤਾਂ ਸਿੱਧਾ ਆਪਣੇ ਕਮਰੇ ਵਿੱਚ ਹੀ ਆਈ ਤਾਂ ਮੈਂ ਤੇ ਸਰਪੰਚ ਬਹੁਤ ਬਹੁਤ ਹੀ ਬੁਰੀ ਹਾਲਤ ਵਿੱਚ ਦੋਵੇਂ ਬੈੱਡ 'ਤੇ ਪਏ ਸੀ ਤੇ ਸਾਨੂੰ ਦੋਹਾਂ ਨੂੰ ਦੇਖ ਕੇ ਉਹ ਚੀਕਾਂ ਮਾਰਨ ਲੱਗੀ ਤੇ ਉਸਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੈਂ ਤਾਂ ਉਸਨੂੰ ਰੌਲਾ ਪਾਉਂਦੀ ਦੇਖ ਕੇ ਹੈਰਾਨ ਰਹਿ ਗਈ ਕਿ ਉਹ ਤਾਂ ਮਾਂ ਤੋਂ ਆਪਣੇ ਹੱਥੀਂ ਇਹ ਕੰਮ ਕਰਾਉਂਦੀ ਸੀ ਤੇ ਅੱਜ ਫਿਰ ਉਹ ਰੌਲਾ ਕਿਉਂ ਪਾਉਂਦੀ ਸੀ। ਪਰ ਇਹ ਗੱਲ ਦੇ ਨਤੀਜੇ ਦਾ ਮੈਨੂੰ ਬਾਅਦ ਵਿੱਚ ਹੀ ਪਤਾ ਲੱਗਿਆ ਕਿ ਇਹ ਉਹ ਸੋਚਦੀ ਸੀ। ਸਮਝ ਗਈ ਚਾਲ ਦੀ ਸਰਪੰਚਣੀ ਨੇ ਤਾਂ ਸਰਪੰਚ ਨੂੰ ਸਿੱਧਾ ਹੀ ਕਹਿ ਦਿੱਤਾ ਕਿ ਤੂੰ ਮੈਨੂੰ ਬਸ ਹੁਣ ਤਲਾਕ ਦੇ ਦੇ, ਮੈਂ ਤੇਰੇ ਪਹਿਲਾਂ ਹੀ ਲੱਛਣ ਦੇਖ ਲਏ ਸੀ ਕਿ ਤੂੰ ਕੰਮ ਵਾਲੀ ਦੇ ਨਾਲ ਮਾੜਾ ਤੇ ਸਰਪੰਚ ਨੇ ਵੀ ਸਿੱਧਾ ਹੀ। ਦੇ ਦੇਊਂਗਾ। ਉਹਨਾਂ ਦੋਹਾਂ ਜੀਆਂ ਵਿੱਚ ਲੜਾਈ ਦੇਖ ਕੇ ਤਾਂ ਮੈਂ ਫਟਾਫਟ ਆਪਣੇ ਘਰੇ ਆ ਗਈ ਤੇ ਉਸ ਤੋਂ ਬਾਅਦ ਉਹਨਾਂ ਵਿੱਚ ਕੀ ਹੋਇਆ ਉਹ ਮੈਨੂੰ ਨਹੀਂ ਪਤਾ। ਅਗਲੇ ਦਿਨ ਮੈਨੂੰ ਸਰਪੰਚ ਨੇ ਹੀ ਫੋਨ ਕਰਕੇ ਬੁਲਾਇਆ ਸੀ ਕਿ ਕਹਿੰਦੀ, ਸੁੱਖੀ, ਕੰਮ ਕਰਨ ਕਿਉਂ ਨਹੀਂ ਆਈ ਤੂੰ? ਜਦੋਂ ਮੈਂ ਅੱਗੋਂ ਕੁਝ ਨਾ ਬੋਲੀ ਤਾਂ ਉਹ ਕਹਿੰਦੀ ਉਹ ਕਹਿੰਦੇ ਤੂੰ ਬੇਫਿਕਰ ਹੋ ਕੇ ਘਰ ਆ ਤੇ ਕੰਮ ਕਰਕੇ। ਜਦੋਂ ਮੈਂ ਘਰੇ ਗਈ ਤਾਂ ਸਰਪੰਚ ਨੇ ਆਪਣੇ ਸਾ ਆਪਣਾ ਸਾਰਾ ਕੰਮ ਸਮਾਨ ਲੈ ਕੇ ਉੱਥੋਂ ਚਲੀ ਗਈ ਸੀ ਤੇ ਸਰਪੰਚ ਨੇ ਵੀ ਉਸੇ ਦਿਨ ਉਸਨੂੰ ਤਲਾਕ ਦੇ ਦਿੱਤਾ। ਉਸ ਤੋਂ ਬਾਅਦ ਸਰਪੰਚ ਨਹੀਂ ਘਰੇ ਵਾਪਸ ਨਹੀਂ ਆਈ ਤਾਂ ਸਰਪੰਚ ਨੇ ਵੀ ਆਪਣੀ ਮਰਜ਼ੀ ਦੀ ਜ਼ਿੰਦਗੀ ਜਿਉਂਦਾ ਸੀ ਤੇ ਉਹਨੇ ਮਾਂ ਪਿਓ ਨੂੰ ਵੀ ਆਪਣੇ ਪਿੰਡ ਬੁਲਾ ਲਿਆ ਸੀ, ਪਰ ਉਸਦੇ ਮਾਂ ਪਿਓ ਬਹੁਤ ਦੁਖੀ ਕਿ ਉਹਨਾਂ ਦੋਹਾਂ ਜੀਆਂ ਦਾ ਤਲਾਕ ਹੋ ਗਿਆ ਤੇ ਸਰਪੰਚ ਨੇ ਸਾਫ਼ ਸਾਫ਼ ਕਹਿ ਦਿੱਤਾ ਸੀ ਕਿ ਉਹ ਜਨਾਨੀ ਠੀਕ ਨਹੀਂ ਸੀ, ਉਹ ਬਾਹਰ ਕਿਸੇ ਮੁੰਡੇ ਨਾਲ ਗਲਤ ਸੀ ਤੇ ਇਸੇ ਗੱਲੋਂ ਮੈਂ ਉਸਨੂੰ ਤਲਾਕ ਦਿੱਤਾ। ਪਿੰਡ ਵਿੱਚ ਹੀ ਇਹ ਦੋਵੇਂ ਗੱਲ ਸਾਰੀ ਪਤਾ ਲੱਗ ਗਈ ਸੀ ਕਿ ਸਰਪੰਚ ਦਾ ਤਲਾਕ ਹੋ ਗਿਆ ਤੇ ਸਾਰੇ ਪਿੰਡ ਨੇ ਘਰਵਾਲੀ ਨੂੰ ਹੀ ਗਲਤ ਕਹਿੰਦੇ ਸੀ। ਉਹਨਾਂ ਦੇ ਹਰ ਰੋਜ਼ ਘਰੇ ਕੰਮ ਕਰਨ ਜਾਂਦੀ ਸੀ ਤੇ ਸਰਪੰਚ ਨੇ ਆਪਦੇ ਮਾਂ ਪਿਓ ਨੂੰ ਪਿੰਡ ਬੁਲਾ ਲਿਆ ਸੀ ਤੇ ਉਹ ਕਹਿੰਦੇ ਉਸਦੀ ਮਾਂ ਭੈਣ ਦੇ ਕੋਲ ਰਹਿੰਦੀ ਸੀ ਤੇ ਉਸਦਾ ਪਿਓ ਬਿਰਧ ਉਮਰ ਦਾ ਸੀ, ਉਹ ਜ਼ਿਆਦਾ ਤੁਰਿਆ ਫਿਰਿਆ ਨਹੀਂ ਸੀ ਜਾਂਦਾ, ਉਹ ਤਾਂ ਬੈੱਡ 'ਤੇ ਹੀ ਪਿਆ ਰਹਿੰਦਾ ਸੀ ਤੇ ਸਰਪੰਚ ਹੁਣ ਦੋਵੇਂ ਮਨਮਰਜ਼ੀ ਦੇ ਦੀ ਜ਼ਿੰਦਗੀ ਜਿਉਂਦੇ ਸੀ। ਸਰਪੰਚ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ।
ਮੈਨੂੰ ਤਾਂ ਉਹ ਘਰ ਵਾਲਾ ਹੀ ਲੱਗਦਾ ਸੀ। ਮੈਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦਾ ਸੀ। ਕਿਸੇ ਚੀਜ਼ ਦੀ ਵੀ ਮੈਨੂੰ ਕੋਈ ਕਮੀ ਨਹੀਂ ਸੀ। ਫਿਰ ਅਚਾਨਕ ਹੀ ਮੇਰੀ ਸਿਹਤ ਖਰਾਬ ਹੋਣ ਲੱਗੀ ਤੇ ਮੈਂ ਪ੍ਰੈਗਨੈਂਟ ਹੋ ਗਈ। ਜਦੋਂ ਮੈਂ ਇਹ ਗੱਲ ਸਰਪੰਚ ਨੂੰ ਦੱਸੀ ਤਾਂ ਸਰਪੰਚ ਖੁਸ਼ ਹੋ ਗਿਆ ਕਿ ਕਹਿੰਦਾ ਇਹ ਤਾਂ ਆਪਣੇ ਪਿਆਰ ਦੀ ਨਿਸ਼ਾਨੀ ਹੈ, ਇਹਨੂੰ ਤੂੰ ਕੁਝ ਨਹੀਂ ਕਰਨਾ, ਇਹਨੂੰ ਤੂੰ ਜਨਮ ਦੇਵੇਂਗੀ ਤੇ ਮੈਂ ਬੱਚੇ ਦੀ ਜ਼ਿੰਮੇਵਾਰੀ ਮੈਂ ਮੇਰੀ ਹੈ ਤੇ ਇਸ ਬੱਚੇ ਨੂੰ ਚੰਗੇ ਸਕੂਲ ਵਿੱਚ ਪੜ੍ਹਾਊਂਗਾ ਤੇ ਇਹਨੂੰ ਚੰਗੀ ਜ਼ਿੰਦਗੀ ਦੇਊਂਗਾ। ਮੇਰੇ ਘਰ ਵਾਲੇ ਨੇ ਤਾਂ ਮੈਨੂੰ ਇਹ ਸੁੱਖ ਕਦੇ ਨਹੀਂ ਦਿੱਤਾ ਸੀ ਤੇ ਬੱਚਾ ਹੋਣਾ ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਵੀ ਅੰਦਰੋਂ ਬਹੁਤ ਖੁਸ਼ ਸੀ ਕਿ ਮੈਂ ਮਾਂ ਬਣਨ ਵਾਲੀ ਹਾਂ, ਉਸ ਵੀ ਉਹ ਵੀ ਉਸ ਮਰਦ ਦੇ ਬੱਚੇ ਦੀ ਜਿਹੜਾ ਮੈਨੂੰ ਦਿਲੋਂ ਚਾਹੁੰਦਾ ਸੀ। ਮੇਰਾ ਘਰ ਵਾਲਾ ਤਾਂ ਮੇਰਾ ਬਿਲਕੁਲ ਵੀ ਨਹੀਂ ਸੀ ਮੋਹ ਕਰਦਾ, ਉਹਨੂੰ ਸਿਰਫ ਪੈਸੇ ਨਾਲ ਮਤਲਬ ਸੀ। ਉਹਨੂੰ ਪੈਸਾ ਹੁਣ ਖੁੱਲ੍ਹਾ ਮਿਲਦਾ ਸੀ ਤੇ ਸਰਪੰਚ ਮੈਨੂੰ ਕਹਿੰਦਾ ਸੀ ਕਿ ਤੇਰਾ ਘਰ ਵਾਲਾ ਜ਼ਿਆਦਾ ਟਾਈਮ ਜਿਉਂਦਾ ਨਹੀਂ ਰਹਿੰਦਾ। ਉਹ ਜਿਸ ਹਿਸਾਬ ਨਾਲ ਸ਼ਰਾਬ ਪੀਂਦਾ, ਉਹ ਤਾਂ ਛੇਤੀ ਹੀ ਰੱਬ ਨੂੰ ਪਿਆਰਾ ਹੋ ਜਾਊਗਾ, ਬਸ ਬੇਫਿਕਰ ਹੋ ਕੇ ਇਸ ਬੱਚੇ ਨੂੰ ਜਨਮ ਦੇ। ਤੇ ਸਰਪੰਚ ਆਪ ਮੈਨੂੰ ਦਵਾਈ ਦਵਾ ਕੇ ਲਿਆਉਂਦਾ ਹੁੰਦਾ ਸੀ ਤੇ ਜਦੋਂ ਉਹ ਜਦੋਂ ਮੈਂ ਉਹਨੂੰ ਕਹਿੰਦੀ ਕਿ ਲੋਕ ਕੀ ਕਹਿਣਗੇ ਤਾਂ ਉਹ ਕਹਿੰਦਾ ਦਿੰਦਾ ਸੀ ਕਿ ਜੋ ਕਹਿੰਦੇ ਆ ਉਹ ਕਹੀ ਜਾਣ, ਜਿਹੜੀ ਮੈਂ ਖਾਨਦਾਨ ਦੀ ਵਿਆਹ ਕੇ ਲਿਆਇਆ ਸੀ, ਉਹਨੇ ਕਿਹੜਾ ਮੇਰਾ ਨਾਮ ਰੋਸ਼ਨ ਕਰ ਦਿੱਤਾ। ਹੁਣ ਤਾਂ ਮੈਨੂੰ ਮੈਂ ਤੈਨੂੰ ਹੀ ਪਿਆਰ ਕਰਦਾ ਤੇ ਹੁਣ ਆਪਣੇ ਪਿਆਰ ਦੀ ਨਿਸ਼ਾਨੀ ਵੀ ਆਉਣ ਵਾਲੀ ਹੈ ਤੇ ਇਸ ਦਾ ਖਿਆਲ ਰੱਖਣਾ ਮੇਰਾ ਹੀ ਫਰਜ਼ ਬਣਦਾ। ਮਹੀਨੇ ਮਹੀਨਿਆਂ ਬਾਅਦ ਜਦੋਂ ਮੇਰੀ ਕੁੱਖੋਂ ਬੱਚੇ ਨੇ ਜਨਮ ਲਿਆ ਤਾਂ ਉਹ ਇੱਕ ਪੁੱਤ ਸੀ। ਸਰਪੰਚ ਉਸ ਦਿਨ ਬਹੁਤ ਖੁਸ਼ ਹੋਇਆ। ਉਸ ਨੇ ਸਾਰੇ ਪਿੰਡ ਵਿੱਚ ਲੱਡੂ ਵੰਡੇ ਸੀ। ਤਾਂ ਹੁਣ ਕਦੇ-ਕਦੇ ਮੈਨੂੰ ਆਪਣੀ ਕਿਸਮਤ 'ਤੇ ਵੀ ਵਿਸ਼ਵਾਸ ਨਹੀਂ ਸੀ ਹੁੰਦਾ ਕਿ ਮੇਰੀ ਕਿਸਮਤ ਕੀ ਸੀ ਤੇ ਕੀ ਨਿਕਲੀ। ਮੇਰੇ ਜਿਹੜਾ ਪੁੱਤ ਹੋਇਆ ਸੀ ਉਹ ਉਹ ਹੂਬਹੂ ਸਰਪੰਚ ਵਰਗਾ ਸੀ। ਲੋਕ ਜਦੋਂ ਵੀ ਮੇਰੇ ਪੁੱਤ ਨੂੰ ਦੇਖਦੇ ਤਾਂ ਸਾਰੇ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਸੀ। ਜਦੋਂ ਮੇਰੇ ਪੁੱਤ ਹੋਇਆ ਸੀ ਤਾਂ ਸਰਪੰਚ ਨੇ ਚਾਲੀ ਕਿੱਲੇ ਮੇਰੇ ਨਾਮ ਲਵਾ ਦਿੱਤੇ ਸੀ ਤੇ ਮੈਨੂੰ ਕਹਿੰਦਾ ਕਿ ਹੁਣ ਮੈਂ ਤੇਰੇ ਨਾਲ ਬਸ ਕਾਗਜ਼ ਵਿੱਚ ਵਿਆਹ ਹੀ ਕਰਵਾ ਹੀ ਲੈਣਾ। ਹਜੇ ਮੁੰਡਾ ਦੋ ਮਹੀਨਿਆਂ ਦਾ ਸੀ ਹੀ ਸੀ ਜਦੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ। ਉਸ ਨੇ ਉਸ ਦਿਨ ਤੋਂ ਹੀ ਬਹੁਤ ਹੀ ਸ਼ਰਾਬ ਜ਼ਿਆਦਾ ਸ਼ਰਾਬ ਪੀਤੀ ਸੀ ਤੇ ਅਚਾਨਕ ਹੀ ਉਸ ਨੂੰ ਹਾਰਟ ਅਟੈਕ ਆ ਗਿਆ ਤੇ ਸੁੱਤਾ ਪਿਆ ਹੀ ਰਹਿ ਗਿਆ। ਮੈਂ ਤਾਂ ਉਸ ਦਿਨ ਬਹੁਤ ਖੁਸ਼ ਹੋਈ ਕਿ ਮੇਰਾ ਘਰ ਉਸ ਮੇਰਾ ਉਸ ਸ਼ਰਾਬੀ ਨਾਲੋਂ ਤਾਂ ਖਹਿੜਾ ਛੁੱਟ ਗਿਆ। ਹੁਣ ਤਾਂ ਮੈਂ ਸਰਪੰਚ ਦੇ ਘਰੋਂ ਹੀ ਘਰੇ ਹੀ ਰਹਿੰਦੀ ਸੀ। ਧੰਨਵਾਦ ਜੀ। ਕਿਹੋ ਜਿਹੀ ਲੱਗੀ ਸਟੋਰੀ ਤੁਹਾਨੂੰ, ਲਾਈਕ ਕਰਿਓ।